Corporate ਘਰਾਣੇ ਉਹਨਾਂ ਦੀ ਸੇਵਾ 'ਚ, ਉੱਥੇ ਵੀ ਉਹਨਾਂ ਦੀ ਸੇਵਾ 'ਚ ਲੱਗੇ ਹੋਏ ਆ। ਇਸ ਕਰਕੇ ਜਦੋਂ ਦੁਸ਼ਮਣ ਸਾਂਝਾ ਹੋਵੇ, ਲੜਾਈ ਸਾਂਝੀ ਹੈ। ਸਾਡੀ ਲੜਾਈ ਹਾਲੇ ਝੰਡਿਆਂ ਵਾਲੀ ਹੈ, ਸਾਡੀ ਲੜਾਈ ਅੱਗੇ ਵਧ ਰਹੀ ਹੈ। ਜਦੋਂ ਸਾਨੂੰ ਹੁਣ ਇੱਥੇ ਝੰਡਿਆਂ ਨਾਲ ਮੁਜ਼ਾਹਰੇ ਨਹੀਂ ਕਰਨ ਦਿੰਦੇ, ਤਾਂ ਆਪਣੇ ਕੋਲ ਤਜਰਬਾ ਹੈ। ਇੱਥੇ ਪਿਛਲੇ ਸਮੇਂ 'ਚ ਆਪਾਂ ਵੇਖਿਆ ਕਿ ਜੇ ਸਾਨੂੰ ਝੰਡਿਆਂ ਡੰਡਿਆਂ ਨਾਲ ਆਪਣੇ ਆਹ ਆਪਾਂ ਜਿਹੜੇ ਧਰਨੇ ਮੁਜ਼ਾਹਰੇ ਕਰਦੇ ਆ, ਜਿਵੇਂ ਹੁਣ ਪੁਲਿਸ ਰਾਜ ਬਣਦਾ ਜਾਂਦਾ ਵੀ ਆਪਾਂ ਨੂੰ ਮੁਜ਼ਾਹਰੇ ਨਹੀਂ ਕਰਨ ਦਿੰਦੇ, ਧਰਨੇ ਨਹੀਂ ਲਾਉਣ ਦਿੰਦੇ, ਤਾਂ ਆਪਣੇ ਇਤਿਹਾਸ ਦੇ ਵਿੱਚ ਇਹ ਵੀ ਹੈ ਕਿ ਝੰਡੇ ਫਿਰ ਖੀਸਿਆਂ 'ਚ ਪੈਂਦੇ, ਡਾਂਗਾਂ ਮੋਢਿਆਂ 'ਤੇ ਆ ਜਾਂਦੀਆਂ। ਡਾਂਗਾਂ ਵਾਲੇ ਮੁਜ਼ਾਹਰੇ ਇਸ ਪੰਜਾਬ 'ਚ ਹੋਏ ਆ, ਲੋਕ ਕਰਨਗੇ। ਇਹ ਜਿਹੜਾ ਪੁਲਿਸ ਰਾਜ ਆ, ਇਹਨੂੰ ਜਵਾਬ ਦੇਣਗੇ। ਸੋ ਇਸ ਲਈ ਇਹ ਲੜਾਈ ਗਾਂਹ ਵੱਧਦੀ ਹੈ, ਇਹ ਵੀ ਅੱਗੇ ਵਧੂਗੀ ਲੜਾਈ। ਸੋ ਇਸ ਲਈ ਜਿਹੜੀ ਸਾਂਝ ਹੈ ਆਪਣੀ, ਉਹ ਇਸ ਕਰਕੇ ਆ ਕਿ ਉਹ ਇਸ ਸਿਸਟਮ ਨੂੰ, ਜਿਹਤੋਂ ਅਸੀਂ ਵੀ ਪੀੜਤ ਹਾਂ, ਉਹ ਇਸ ਸਿਸਟਮ ਨੂੰ ਬਦਲਣਾ ਚਾਹੁੰਦੇ ਆ, ਲੋਕ ਪੱਖੀ ਸਿਸਟਮ ਉਸਾਰਨਾ ਚਾਹੁੰਦੇ ਆ, ਜਿੱਥੇ ਹਰ ਕਿਸੇ ਨੂੰ ਇਨਸਾਫ ਮਿਲੇ, ਹਰ ਕਿਸੇ ਨੂੰ ਰੋਟੀ ਮਿਲੇ, ਹਰ ਕਿਸੇ ਨੂੰ ਇਨਸਾਫ ਮਿਲੇ। ਮਾਓਵਾਦੀ ਇਸ ਸਿਸਟਮ ਨੂੰ ਬਦਲ ਕੇ ਅਜਿਹਾ ਸਿਸਟਮ ਲਿਆਉਣਾ ਚਾਹੁੰਦੇ ਆ। ਤੇ ਅਸੀਂ ਵੀ ਇਹੀ ਰੌਲਾ ਪਾਉਂਦੇ ਆ ਕਿ ਜਿੰਨਾ ਚਿਰ ਉਹ ਦੁਸ਼ਮਣ ਸਾਡੇ ਉੱਤੇ ਬੈਠੇ ਆ, ਉਹਨਾਂ ਦਾ ਤਖਤਾ ਮੂਧਾ ਨਹੀਂ ਵੱਜਦਾ। ਆਪਣੇ ਨਾਲ ਵੀ ਆਪਾਂ ਦੁੱਕੀ ਚੌਕੀ ਦੀ ਲੜਾਈ ਲੜਦੇ ਆ, ਦੋ ਚਾਰ ਪੈਸਿਆਂ ਦੀ ਲੜਾਈ ਲੜਦੇ ਆ, ਮਹਿੰਗਾਈ ਨਾਲੋਂ ਫੇਰ ਖਤਮ ਹੋ ਜਾਂਦੀ ਹੈ। ਇਹਦੇ ਨਾਲ ਮਸਲਾ ਸੂਤ ਨਹੀਂ ਆਉਣਾ। ਇਨਕਲਾਬੀ ਰਾਹ ਤੇ ਆਪਣੀਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਨੂੰ ਵੀ ਚੱਲਣਾ ਪੈਣਾ ਤੇ ਫੇਰ ਹੀ ਜਿਹੜੀ ਹੈਗੀ ਹੈ ਲਹਿਰ ਅੱਗੇ ਵਧੂਗੀ। ਹੁਣ ਬਸਵਾ ਰਾਓ ਪਾਰਟੀ ਦਾ ਜਨਰਲ ਸੈਕਟਰੀ ਇਹਨਾਂ ਨੇ ਸ਼ਹੀਦ ਕਰ ਦਿੱਤਾ। ਠੀਕ ਹੈ, ਲਹਿਰ ਨੂੰ ਖੂਨ ਦੇਣਾ ਪੈਂਦਾ, ਬਹੁਤ ਸਾਥੀਆਂ ਨੇ ਖੂਨ ਦਿੱਤਾ, ਪਰ ਖੂਨ ਦੇਣ ਦੇ ਨਾਲ ਲਹਿਰ ਅੱਗੇ ਵਧਦੀ ਹੈ। ਬਸਵਾ ਰਾਓ ਵਰਗੇ ਇਸ ਧਰਤੀ ਤੇ ਫੇਰ ਪੈਦਾ ਹੋ ਜਾਣਗੇ। ਜਦੋਂ ਉਹ ਸ਼ਹੀਦ ਹੋਇਆ ਤਾਂ ਦੋ ਸ਼ਬਦ ਲਿਖ ਕੇ ਗਿਆ ਕਿ ਅਗਵਾਈ ਨੌਜਵਾਨਾਂ ਨੂੰ ਸੰਭਾਲੋ, ਨੌਜਵਾਨ ਅੱਗੇ ਆਉਣ, ਨੌਜਵਾਨ ਅਗਵਾਈ ਕਰਨ। ਇਸ ਹਕੂਮਤ ਦੇ ਨਾਲ ਜਿਹੜੇ ਨੌਜਵਾਨ ਆ ਉਹ ਵਧੀਆ ਟੱਕਰ ਦੇ ਸਕਦੇ ਆ, ਇਹ ਲਿਖ ਕੇ ਗਿਆ। ਸੋ ਇਸ ਜੇ ਉਹ ਵੱਡਾ ਘਾਟਾ ਪਿਆ ਇਨਕਲਾਬੀ ਲਹਿਰ 'ਚ ਪਹਿਲਾਂ ਵੀ ਚਾਰੂ ਮਜ਼ੂਮਦਾਰ ਵਰਗੇ ਜਿਨ੍ਹਾਂ ਨੇ ਇਹ ਪਾਰਟੀ ਖੜੀ ਕੀਤੀ ਸੀ, ਉਹਨਾਂ ਨੂੰ ਥਾਣੇ ਦੇ ਵਿੱਚ, ਕਲਕੱਤੇ ਦੇ ਵਿੱਚ ਕੁੱਟ-ਕੁੱਟ ਕੇ ਸ਼ਹੀਦ ਕਰ ਦਿੱਤਾ ਸੀ। ਕੀ ਲਹਿਰ ਮੁੱਕ ਗਈ? ਨਹੀਂ ਮੁੱਕੀ, ਲਹਿਰ ਚੱਲਦੀ ਰਹੀ ਹੈ। ਹੁਣ ਵੀ ਜਿਹੜੇ ਠੱਡੇ ਮਿੱਥੇ ਜਾਂਦੇ ਆ ਕਿ ਇਹ ਇਕੱਤੀ ਮਾਰਚ ਛੱਬੀ ਤੱਕ ਖਤਮ ਕਰ ਦੇਵਾਂਗੇ, ਅਜਿਹੇ ਠੱਡੇ ਪਹਿਲਾਂ ਵੀ ਕਈ ਵਾਰ ਮਿੱਥੇ ਆ, ਪਰ ਪੰਜ ਦਹਾਕਿਆਂ ਤੋਂ ਜਿਹੜੀ ਲਹਿਰ ਹੈ ਉਹ ਅੱਗੇ ਚੱਲ ਰਹੀ ਹੈ, ਕਿਉਂਕਿ ਸਮੱਸਿਆਵਾਂ ਜਦ ਤੱਕ ਹੱਲ ਨਹੀਂ ਹੁੰਦੀਆਂ ਇਸ ਲਹਿਰ ਨੇ ਨਹੀਂ ਰੁਕਣਾ, ਲਹਿਰ ਨੇ ਅੱਗੇ ਚੱਲਣਾ। ਸੋ ਆਪਾਂ ਉਸ ਲਹਿਰ ਦੇ ਨਾਲ ਜਿਹੜੀ ਸਾਂਝ ਹੈ, ਦੁਸ਼ਮਣ ਸਾਂਝਾ ਹੈ, ਆਪਾਂ ਆਪਣੇ ਢੰਗ ਨਾਲ ਲੜਾਈ ਲੜਦੇ ਹਾਂ, ਉਹ ਆਪਣੇ ਢੰਗ ਨਾਲ ਲੜਾਈ ਲੜਦੇ ਆ। ਇਸ ਕਰਕੇ ਜਿਹੜੀ ਸਾਡੀ ਲੜਾਈ ਹੈ ਤੇ ਉਹਨਾਂ ਦੀ ਲੜਾਈ ਹੈ, ਉਹ ਇੱਕ ਹੈ। ਇਸ ਸਿਸਟਮ ਨੂੰ ਬਦਲਣ ਦੇ ਲਈ ਜਨਤਕ ਲਹਿਰਾਂ ਦੀ ਵੀ ਲੋੜ ਹੈ, ਕ੍ਰਾਂਤੀਕਾਰੀ ਲਹਿਰਾਂ ਦੀ ਵੀ ਲੋੜ ਹੈ। ਸੋ ਇਹ ਜੇ ਰਲ ਕੇ ਅੱਗੇ ਵਧਣਗੀਆਂ ਤਾਂ ਲੋਕਾਂ ਨੂੰ, ਜਿਹੜੀਆਂ ਜਨਤਕ ਜਥੇਬੰਦੀਆਂ ਕੰਮ ਕਰਦੇ ਨੇ, ਉਹਨਾਂ ਨੂੰ ਆਰਥਿਕ ਵਾਰ ਦੀ ਜਿੱਲਣ ਚੋਂ ਨਿਕਲ ਕੇ ਇਨਕਲਾਬੀ ਸੇਧ ਵੱਲ ਵਧਣਾ ਚਾਹੀਦਾ ਹੈ। ਸਿਆਸਤ ਸਮਝਣੀ ਚਾਹੀਦੀ ਹੈ। ਸਿਆਸਤ ਸਮਝ ਕੇ ਆਪਾਂ ਆਪਣੇ ਦੁਸ਼ਮਣ ਸਮਝ ਸਕਦੇ ਹਾਂ ਤੇ ਅੱਗੇ ਵਧ ਸਕਦੇ ਹਾਂ। ਇਸ ਲੜਾਈ ਨੂੰ ਜਿੰਨਾ ਹੋ ਸਕੇ ਆਪਾਂ ਨੂੰ ਲੋਕ ਸੇਵਾ ਮੋਰਚਾ ਉਸ ਲੜਾਈ ਦੀ ਹਮੇਸ਼ਾ ਹਮਾਇਤ ਕਰਦਾ ਹੈ। ਇਨਕਲਾਬੀ ਜਥੇਬੰਦੀਆਂ ਨੂੰ ਉਸ ਲਹਿਰ ਦੀ ਹਮੇਸ਼ਾ ਮਦਦ ਕਰਨੀ ਚਾਹੀਦੀ ਹੈ, ਉਹਦੇ ਪੱਖ 'ਚ ਬੋਲਣਾ ਚਾਹੀਦਾ ਹੈ। ਫਿਰ ਹੀ ਜਦ ਤੱਕ ਕ੍ਰਾਂਤੀ ਨਹੀਂ ਆਉਂਦੀ, ਜਦ ਤੱਕ ਇਨਕਲਾਬ ਨਹੀਂ ਆਉਂਦਾ, ਸਾਡੇ ਮਸਲੇ ਹੱਲ ਨਹੀਂ ਹੋ ਰਹੇ। ਸੋ ਇਨਕਲਾਬ ਦੀ ਲੜਾਈ ਨੂੰ ਅੱਗੇ ਵਧਾਉਣ ਲਈ ਕੋਸ਼ਿਸ਼ਾਂ ਕਰਦੇ ਰਹਿਣਾ ਚਾਹੀਦਾ ਹੈ। ਜੈ ਸ਼੍ਰੀ।